ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਤੋਪੇ ਸੁਆਮੀ, ਮਾਣਸ ਕੀ ਗਤ ਏਹੀ। ਮਹੱਲਾ ਤੀਜਾ। ਇਕਾ ਬਾਣੀ ਇੱਕ ਗੋਰਾ, ਇੱਕੋ ਸ਼ਬਦ ਵਿਚਾਰ। ਸੱਚਾ ਸੌਦਾ ਹਟ ਸੱਚ, ਰਤਨੀ ਭਰੇ ਭੰਡਾਰ। ਗੁਰ ਕਿਰਪਾ ਤੇ ਪਾਈ ਅੰਨਾ, ਜੇ ਦੇਵੇ ਦੇਵਨ ਹਾਰ। ਸੱਚਾ ਸੌਦਾ ਲਾਭ ਸਦਾ, ਖਟਿਆ ਨਾਮ ਅਪਾਰ। ਵੇਖ ਵਿੱਚ ਅੰਮ੍ਰਿਤ ਤੂੰ ਪ੍ਰਗਟਿਆ, ਕਰਮ ਪਿਆਵਣ ਹਾਰ। ਨਾਨਕ ਸੱਚ ਸਲਾਹੀਐ, ਧੰਨ ਸਵਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸ਼ਬਦ ਸਤਿਗੁਰੂ ਤੀਸਰੇ ਗੁਰਦੇਵ ਧੰਨ ਗੁਰੂ ਅਮਰਦਾਸ ਜੀ ਦੀ ਪਵਿੱਤਰ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਗਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਛਿਆਲੀ ਅੰਗ ਤੇ ਸੁਭਾਏ ਮਨ ਬੋਲ ਸਨ। ਸਤਿਗੁਰੂ ਜੀ ਫਰਮਾਨ ਕਰਦੇ, ਭਾਈ ਇੱਕਾ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ। ਪ੍ਰਮਾਣਿਕ ਕਰ ਦਿੱਤਾ ਸਤਿਗੁਰੂ ਜੀ ਨੇ, ਭਾਈ ਤੇਰਾ ਜੋ ਗੁਰੂ ਹੈ ਕੇਵਲ ਤੇ ਕੇਵਲ ਗੁਰੂ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੈ, ਸ਼ਬਦ ਗੁਰੂ ਹੈ ਤੇਰਾ। ਇੱਕਾ ਬਾਣੀ ਇੱਕ ਗੁਰ, ਇੱਕ ਹੀ ਬਾਣੀ ਹੈ, ਗੁਰੂ ਵੀ ਤੇਰਾ ਇੱਕ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹਦੀ ਤੂੰ ਵਿਚਾਰ, ਸ਼ਬਦ ਦੀ ਵਿਚਾਰ, ਸੋ ਪੜਿਆ ਸੋ ਪੰਡਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਤੂੰ ਸ਼ਬਦ ਦੀ ਵਿਚਾਰ ਕਰਨੀ ਹੈ। ਆਦਿ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ ਸ਼ਬਦ ਗੁਰੂ ਹੈ। ਭਾਈ ਤੇਰਾ ਜੋ ਪਾਵਨ ਪਵਿੱਤਰ ਸ਼ਬਦ ਹੈ, ਇਹੀ ਤੇਰਾ ਗੁਰੂ ਹੈ। ਇੱਕਾ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ, ਇੱਕ ਹੀ ਤੇਰਾ ਗੁਰੂ ਹੈ। ਇਹ ਕੌਣ ਹੈ? ਇਹ ਤੇਰਾ ਸ਼ਬਦ, ਸ਼ਬਦ ਰੂਪੀ ਤੇਰਾ ਗੁਰੂ ਹੈ। ਗੁਰੂ ਮਾਨਿਓ ਗ੍ਰੰਥ ਦੀ ਗੱਲ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਡਾ ਅਮੋਲਕ ਹੀਰਾ ਜੋ ਹੈ ਸਾਨੂੰ ਬਖਸ਼ਿਸ਼ ਕੀਤੀ, ਉਹੀ ਸਾਡਾ ਸ਼ਬਦ ਗੁਰੂ ਹੈ। ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਏਕ ਪਿਤਾ ਏਕਸ ਕੀ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਏਕ ਹੀ ਤੇਰਾ ਪਿਤਾ ਹੈ, ਏਕ ਹੀ ਤੇਰਾ ਗੁਰੂ ਹੈ ਭਾਈ। ਏਕਾ ਬਾਣੀ ਇੱਕੋ ਹੀ ਗੁਰ, ਇੱਕੋ ਸ਼ਬਦ ਵਿਚਾਰ। ਸਤਿਗੁਰੂ ਜੀ ਕਿਰਪਾ ਕਰਦੇ ਭਾਈ ਸ਼ਬਦ ਦੀ ਵਿਚਾਰਧਾਰਾ ਨਾਲ ਜੁੜ ਜਾ। ਸੱਚਾ ਸੌਦਾ ਹਟ ਸੱਚ, ਰਤਨੀ ਭਰੇ ਭੰਡਾਰ, ਅਮੋਲ ਖਜ਼ਾਨਾ ਬਖਸ਼ਿਸ਼ ਕੀਤੀ ਮੇਰੇ ਪਾਤਸ਼ਾਹ ਨੇ। ਬੜਾ ਵਧੀਆ ਸੱਚਾ ਸੌਦਾ ਹੈ। ਹੱਟ ਕਹਿੰਦੇ ਦੁਕਾਨ ਨੂੰ ਜਿੱਥੇ ਹੱਟ ਲੱਗਾ ਹੁੰਦਾ ਹੈ। ਪਾਤਸ਼ਾਹ ਜੀ ਕਹਿੰਦੇ ਇਹ ਵਧੀਆ ਦੁਕਾਨ ਹੈ, ਇਹ ਹੱਟ, ਇਹਦੇ ਵਿੱਚ ਕੀ ਆ, ਸੱਚਾ ਸੌਦਾ ਹੈ, ਰਤਨਾਂ ਦੇ ਨਾਲ ਭਰਿਆ ਹੋਇਆ ਹੈ, ਭੰਡਾਰਾ ਬੜਾ ਵੱਡਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਲਾਲ ਰਤਨ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਖੂਟ ਅਤੋਲਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਸ਼ਬਦ ਰੂਪੀ ਸਾਡੇ ਕੋਲ ਸਤਿਗੁਰੂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਇਹ ਅਮੋਲਕ ਖਜ਼ਾਨਾ ਬਖਸ਼ਿਸ਼ ਕੀਤਾ ਹੋਇਆ ਹੈ। ਸੱਚਾ ਸੌਦਾ ਹੱਟ ਸੱਚ ਰਤਨੀ ਭਰੇ ਭੰਡਾਰ, ਬੜਾ ਵਧੀਆ ਸੱਚਾ ਸੌਦਾ ਤੇ ਰਤਨਾਂ ਦੇ ਨਾਲ ਭਰਪੂਰ ਹੈ। ਗੁਰ ਕਿਰਪਾ ਤੇ ਪਾਈਨੇ, ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ। ਗੁਰ ਕਿਰਪਾ ਤੇ ਪਾਈਆਂ ਜੇ ਦੇਵੇ ਦੇਵਨਹਾਰ, ਗੁਰੂ ਦੀ ਕਿਰਪਾ ਤੇ ਗੁਰੂ ਦਿਆਲੂ ਹੋਵੇ ਤੇ ਭਾਈ ਗੁਰੂ ਦੀ ਕਿਰਪਾ ਦਾ ਸਦਕਾ ਪ੍ਰਾਪਤ ਹੁੰਦਾ ਹੈ। ਸੱਚਾ ਸੌਦਾ ਲਾਭ ਸਦਾ, ਖੱਟਿਆ ਨਾਮ ਅਪਾਰ। ਇਹ ਸੱਚਾ ਸੌਦਾ ਭਾਈ ਲਾਭ ਸਦਾ, ਲਾਭ ਸਦਾ ਕਿੰਨਾਂ ਨੂੰ ਹੁੰਦਾ ਵਾ? ਜਿਨ੍ਹਾਂ ਨੇ ਮਿੱਠਾ ਖਾਧਾ ਹੋਵੇ, ਮਠਿਆਈ ਖਾਧੀ ਹੋਵੇ, ਬਰਫੀ ਖਾਧੀ ਹੋਵੇ, ਉਹਨਾਂ ਨੂੰ ਖਟਾਸ ਤੇ ਮਿਠਾਸ ਦਾ ਪਤਾ ਚੱਲਦਾ। ਜਿਹਨੇ ਚਾਖੀ ਸੋਈ ਜਾਣੈ ਗੁੰਗੇ ਕੀ ਮਠਿਆਈ। ਜਿਨ੍ਹਾਂ ਨੇ ਭਾਈ ਇਹ ਅੰਮ੍ਰਿਤਮਈ ਬਾਣੀ ਨੂੰ ਚੱਖਿਆ ਹੈ, ਜਿਨ੍ਹਾਂ ਨੇ ਪੜ੍ਹਿਆ ਹੈ, ਜਿਨ੍ਹਾਂ ਨੇ ਆਪਣੇ ਹਿਰਦੇ ਘਰ ਵਿੱਚ ਧਾਰਨਾ ਕੀਤਾ ਹੈ, ਵਿਚਾਰਨਾ ਕੀਤਾ ਹੈ, ਉਹਨਾਂ ਨੂੰ ਭਾਈ ਇਹ ਸਵਾਦ ਦਾ ਪਤਾ, ਚੱਖ ਕੇ ਹੀ ਸਵਾਦ ਦਾ ਪਤਾ ਲੱਗਦਾ ਹੈ ਭਾਈ। ਸਦਾ ਸੱਚਾ ਸੌਦਾ ਲਾਭ ਸਦਾ, ਖੱਟਿਆ ਨਾਮ ਪਦਾਰੈ। ਵੇਖ ਵਿੱਚ ਅੰਮ੍ਰਿਤ ਪ੍ਰਗਟਿਆ, ਕਰਮ ਪੀਆਵਣ ਹਾਰ। ਗੱਲ ਕਰਮਾਂ ਦੀ ਕੀਤੀ ਭਾਈ, ਕੱਲ ਤੇ ਭਾਈ ਇਹ ਨਸ਼ਾ ਕਰਦਾ ਸੀ, ਕੱਲ ਤੇ ਬੜਾ ਮਨੁੱਖ ਖਰਾਬ ਸੀ। ਜਦੋਂ ਸਤਿਗੁਰ ਦੀ ਰਹਿਮਤ ਹੋਈ, ਇਹਨੇ ਕਰਮ ਕਰਕੇ ਆਪਣੇ ਸਤਿਗੁਰ ਦੀ ਸੇਵਾ ਕਰਕੇ, ਸਿਮਰਨ ਕਰਕੇ, ਬਾਣੀ ਸੁਣ ਕੇ, ਬਾਣੀ ਪੜ੍ਹ ਕੇ ਇਹਨੇ ਆਪਣਾ ਮਨ ਬਦਲ ਲਿਆ ਤੇ ਮੇਰੇ ਪਾਤਸ਼ਾਹ ਕੀ ਇਹਨੇ ਅੰਮ੍ਰਿਤ ਦੀ ਦਾਤ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਕੱਲ ਤੇ ਜ਼ਹਿਰ ਸੀ, ਵੇਖ ਵਿੱਚ ਅੰਮ੍ਰਿਤ ਪ੍ਰਗਟਿਆ। ਕਰਮ ਇਹਨੇ ਆਪਣੇ ਭਾਈ ਇਹਨੇ ਕਰਮ ਠੀਕ ਕਰਕੇ ਸਤਿਗੁਰ ਦੀ ਬਖਸ਼ਿਸ਼ ਪ੍ਰਾਪਤ ਕੀਤੀ ਹੈ। ਕਰਮ ਪੀਆਵਣ ਹਾਰ, ਨਾਨਕ ਸੱਚ ਸਲਾਹੀਐ, ਨਾਨਕ ਸੱਚ ਸਲਾਹੀਐ ਤਨ ਸਵਾਰਨ ਹਾਰ। ਹੇ ਨਾਨਕ ਸੱਚ ਨੂੰ ਸਲਾਹਣਾ ਕਰ। ਕਿਸ ਤਰ੍ਹਾਂ ਨਾਮ ਜਪ ਕੇ ਉਹਦੀ ਆਰਾਧਨਾ ਕਰਕੇ, ਪੂਜਾ ਅਰਚਨਾ ਕਰਕੇ ਉਹਦੀ ਸਿਫਤ ਤੇ ਸਲਾਹ ਕਰ। ਧੰਨ ਸਵਾਰਨ ਜਿਸ ਮਨੁੱਖ ਜੀਵ ਇਸਤਰੀ ਨੂੰ ਸਵਾਰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।